ਸਾਡੇ ਉਹਨਾਂ ਬਜ਼ੁਰਗ ਬਾਪੂਆਂ ਨੇ, ਉਹਨਾਂ ਨੇ ਜਾਣੀ ਇਸ ਤਰ੍ਹਾਂ ਦੀਆਂ ਜੇਲ੍ਹਾਂ ਕੱਟੀਆਂ ਕਿ ਆਂਡੇ ਦੀ ਸ਼ੇਪ ਦੇ ਵਿੱਚ ਜਾਣੀ ਉਹਨਾਂ ਨੂੰ ਪਿੰਜਰੇ ਦੇ ਵਿੱਚ ਤਾੜਿਆ ਜਾਂਦਾ। ਧੀਆਂ ਭੈਣਾਂ ਨਾਲ ਉੱਥੇ ਬਲਾਤਕਾਰ ਕੀਤੇ ਜਾ ਰਹੇ ਹੈ, ਨਜਾਇਜ਼ ਜਾਣੀ ਐਨਕਾਊਂਟਰ ਕੀਤੇ ਜਾ ਰਹੇ ਹੈ। ਇਹੀ ਆਧਾਰ ਇੱਥੇ ਭਗਵੰਤ ਮਾਨ ਤੇ ਆ ਕੁਲਤਾਰੇ ਹੋਣੀਂ ਜਾਣੀ ਇਹ ਸਿਰਜਣਾ ਚਾਹੁੰਦੇ ਐ। ਮੈਨੇਜਮੈਂਟ ਹੈ, ਉਹਦੇ ਵੱਲੋਂ ਚੌਂਕੇ ਸਕੂਲ ਦਾ ਜੋ ਇਹਨਾਂ ਦਾ ਠੇਕੇਦਾਰ ਹੈ, ਜੋ ਉਹਨੂੰ ਚਲਾ ਰਿਹਾ, ਉਸ ਠੇਕੇਦਾਰ ਵੱਲੋਂ ਜਾਣੀ ਬੱਚਿਆਂ ਦੀਆਂ ਵਰਦੀਆਂ ਦੇ ਕੀਤੇ ਹੋਏ ਘਪਲੇ ਦੇ ਖਿਲਾਫ ਤੇ ਮਾਸਟਰਾਂ ਦੀਆਂ ਤਨਖਾਹਾਂ ਜੋ ਸਰਕਾਰ ਦੇ ਖਜ਼ਾਨੇ ਚੋਂ ਭਗਵੰਤ ਮਾਨ ਹੋਣਾਂ ਨੇ ਜਾਣੀ ਇੱਥੇ ਲੁਟੇਰੇ ਰਾਜ ਪ੍ਰਬੰਧ ਦੀ ਨੀਂਹ ਨੂੰ ਹੋਰ ਪੱਕਿਆਂ ਕਰਨ ਵਾਸਤੇ ਜਾਣੀ ਪਾਲ ਰੱਖੇ ਉਹ ਲੁਟੇਰੇ, ਉਸ ਠੇਕੇਦਾਰ ਦੀ ਜੇਬ ਦੇ ਵਿੱਚ ਜਾਣੀ ਉਹਨਾਂ ਮਾਸਟਰਾਂ ਦੇ ਤਨਖਾਹਾਂ ਦੇ ਪੈਸੇ ਜਾਂਦੇ ਆ। ਉਹ ਜਾਂਦੇ ਕਿੰਨੇ ਆ? ਕਿਸੇ ਦਾ ਅਠਤਾਲੀ ਹਜ਼ਾਰ, ਕਿਸੇ ਦਾ ਅਠੱਤੀ ਹਜ਼ਾਰ, ਇਸ ਕਿਸਮ ਦਾ ਹਜ਼ਾਰਾਂ ਦੇ ਹਿਸਾਬ ਨਾਲ ਜਾਂਦੇ। ਤੇ ਦੂਜੇ ਪਾਸੇ ਭਰਾਵੋ, ਜਦੋਂ ਤਨਖਾਹਾਂ ਦੇਣੀਆਂ, ਉਹ ਜਾਣੀ ਪੰਜ ਸੱਤ ਹਜ਼ਾਰ ਰੁਪਈਆ, ਉਹ ਪੈਸੇ ਉਹਨਾਂ ਦੇ ਖਾਤਿਆਂ 'ਚ ਪਾ ਕੇ ਉਹ ਪੈਸੇ ਵਾਪਸ ਲੈ ਲਏ ਜਾਂਦੇ ਆ ਉਸ ਠੇਕੇਦਾਰ ਵੱਲੋਂ। ਤੁਸੀਂ ਦੇਖਿਆ ਕਿ ਜਿਹੜੀਆਂ ਸਰਕਾਰਾਂ ਉਹ ਇਸ ਤਰ੍ਹਾਂ ਦੇ ਠੇਕੇਦਾਰ, ਇਸ ਤਰ੍ਹਾਂ ਦੇ ਗੁੰਡੇ ਪਾਲਦੀਆਂ। ਤੇ ਆਪਾਂ ਦੇਖਿਆ ਜਦੋਂ ਇੱਥੇ ਪੱਕੇ ਦੇ ਅੰਦਰ ਜਿਹੜੀ ਇਸੇ ਤਰ੍ਹਾਂ ਹੀ ਇੱਕ ਲੜਾਈ ਚੱਲੀ ਆਦਰਸ਼ ਸਕੂਲ ਦੇ ਉਸ ਠੇਕੇਦਾਰ ਦੇ ਖਿਲਾਫ, ਉਸ ਪ੍ਰਬੰਧਕ ਦੇ ਖਿਲਾਫ, ਜਾਣੀ ਜਿਹੜਾ ਔਰਤਾਂ ਦਾ ਸਰੀਰਕ ਸ਼ੋਸ਼ਣ ਤੱਕ ਕਰਦਾ ਸੀ, ਜਿਹੜਾ ਉਹਨਾਂ ਦੇ ਸਰੀਰ ਨੂੰ ਛੇੜਛਾੜ ਕਰਦਾ ਸੀ, ਜਾਣੀ ਉਹਨੂੰ ਬਚਾਉਣ ਵਾਸਤੇ ਉਸ ਟਾਈਮ ਜਾਣੀ ਅਕਾਲੀ ਦਲ ਸਰਕਾਰ ਲੱਗੀ ਹੋਈ ਸੀ। ਤੇ ਅੱਜ ਚੌਂਕੇ ਸਕੂਲ ਦੇ ਉਸ ਜਾਣੀ ਠੇਕੇਦਾਰ ਨੂੰ, ਉਸ ਲੁਟੇਰੇ ਨੂੰ ਬਚਾਉਣ ਵਾਸਤੇ ਆ ਮਹਿੰਦਰ ਮਾਸਟਰ ਦਾ ਮੁੰਡਾ ਜਾਣੀ ਭਗਵੰਤਾ, ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਕਿ ਮੈਂ ਭਗਤ ਸਿੰਘ ਦਾ ਵਾਰਸ ਹਾਂ, ਜਾਣੀ ਉਹ ਬਚਾਉਣ ਵਾਸਤੇ ਲੱਗਿਆ ਹੋਇਆ, ਤੇ ਆ ਆਪਣੇ ਆਪ ਨੂੰ ਧਰਨਿਆਂ ਦਾ ਸ਼ਿੰਗਾਰ ਸਮਝਣ ਵਾਲਾ ਆ ਕੁਲਤਾਰਾ, ਜਾਣੀ ਇਹਦੇ ਮੂੰਹ 'ਚ ਕੀੜੇ ਪੈ ਜਾਣ ਜੇ ਬੋਲਿਆ ਹੋਵੇ ਇਸ ਗੱਲ ਦੇ ਖਿਲਾਫ। ਇਸ ਕਰਕੇ ਭਰਾਵੋ, ਜਾਣੀ ਇੱਥੇ ਸਾਰੇ ਦਾ ਸਾਰਾ ਰਾਜ ਪ੍ਰਬੰਧ ਇਹ ਲੁਟੇਰਾ ਰਾਜ ਪ੍ਰਬੰਧ ਹੈ। ਉਸ ਰਾਜ ਪ੍ਰਬੰਧ ਨੂੰ ਕਾਇਮ ਰੱਖਣ ਵਾਸਤੇ ਇੱਥੋਂ ਦੀਆਂ ਪੁਲਿਸਾਂ ਰੱਖੀਆਂ ਜਾਂਦੀਆਂ, ਇੱਥੋਂ ਦੀਆਂ ਫੌਜਾਂ ਰੱਖੀਆਂ ਜਾਂਦੀਆਂ, ਇੱਥੋਂ ਦੀ ਪੈਰਾ ਮਿਲਟਰੀ ਰੱਖੀ ਜਾਂਦੀ ਹੈ। ਉਹ ਤੁਸੀਂ ਦੇਖਿਆ ਕਿ ਕਿਵੇਂ ਦੇਸ਼ ਦੇ ਅੰਦਰ ਜਾਣੀ ਜਲ, ਜੰਗਲ ਤੇ ਜ਼ਮੀਨਾਂ ਨੂੰ ਲੁਟਾਉਣ ਵਾਸਤੇ ਜਾਣੀ ਉੱਥੇ ਫੋਰਸਾਂ ਲਾਈਆਂ ਜਾ ਰਹੀਆਂ, ਲੋਕਾਂ ਦੀਆਂ ਧੀਆਂ ਭੈਣਾਂ ਨਾਲ ਉੱਥੇ ਬਲਾਤਕਾਰ ਕੀਤੇ ਜਾ ਰਹੇ ਹੈ, ਨਜਾਇਜ਼ ਜਾਣੀ ਐਨਕਾਊਂਟਰ ਕੀਤੇ ਜਾ ਰਹੇ ਹੈ। ਇਹੀ ਆਧਾਰ ਇੱਥੇ ਭਗਵੰਤ ਮਾਨ ਤੇ ਆ ਕੁਲਤਾਰੇ ਹੋਣੀਂ ਜਾਣੀ ਇਹ ਸਿਰਜਣਾ ਚਾਹੁੰਦੇ ਐ, ਇਹੀ ਕਰਨਾ ਚਾਹੁੰਦੇ ਐ ਕਿ ਇੱਥੇ ਪੁਲਿਸ ਰਾਜ ਪੈਦਾ ਹੋਵੇ। ਇੱਥੇ ਜਥੇਬੰਦੀਆਂ ਜਿਹੜੀ ਜਾਣੀ ਹੁਣ ਜਿਹੜੀ ਜਗ੍ਹਾ ਦੇ ਉੱਤੇ ਇਹ ਲਹਿਰ ਜਾ ਰਹੀ ਹੈ, ਵਿਦਿਆਰਥੀ ਸੜਕਾਂ ਤੇ ਹੈ ਕਿ ਸਾਡੀਆਂ ਫੀਸਾਂ ਦਾ ਮਾਮਲਾ ਹੈ, ਸਾਡੇ ਕਾਲਜ ਵੇਚੇ ਜਾ ਰਹੇ ਹੈ, ਸਾਡੇ ਸਕੂਲ ਬੰਦ ਹੋ ਰਹੇ ਹੈ, ਪੜ੍ਹੇ ਲਿਖੇ ਨੌਜਵਾਨ ਇਸ ਵਾਸਤੇ ਸੜਕਾਂ ਤੇ ਹੈ ਕਿ ਸਾਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਠੇਕੇ ਪ੍ਰਬੰਧ ਦੇ ਅੰਦਰ ਉਹ ਠੇਕਾ ਕੰਮ ਇਸ ਗੱਲ ਤੇ ਹੈ ਕਿ ਸਾਨੂੰ ਪੱਕਾ ਰੁਜ਼ਗਾਰ ਦਿਓ, ਸਾਨੂੰ ਸਰਕਾਰੀ ਖਜ਼ਾਨੇ 'ਚ ਰੱਖੋ। ਜਾਣੀ ਇਸ ਕਰਕੇ ਜਿਹੜੇ ਕਿਸਾਨ ਨੇ ਉਹ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਆਪਣੀਆਂ ਫਸਲਾਂ ਬਚਾਉਣ ਵਾਸਤੇ, ਆਪਣੇ ਨੌਜਵਾਨ ਧੀਆਂ ਪੁੱਤਾਂ ਨੂੰ ਉਸ ਨਸ਼ੇ ਦੇ ਜਾਣੀ ਦਲਦਲ ਚੋਂ ਕੱਢਣ ਵਾਸਤੇ ਲੜ ਰਹੇ ਹੈ। ਤੇ ਮਜ਼ਦੂਰ ਇਸ ਵਾਸਤੇ ਲੜ ਰਹੇ ਆ ਕਿ ਇੱਥੇ ਜ਼ਮੀਨਾਂ ਦੀ ਕਾਣੀ ਵੰਡ ਹੈ ਜਿਹੜੀ ਉਹ ਬਰਾਬਰ ਹੋਵੇ, ਸਾਡੇ ਜਵਾਕਾਂ ਨੂੰ ਪੜ੍ਹਾਈ ਹੋਵੇ, ਸਾਡੇ ਜਿਹੜੇ ਬੁਢਾਪੇ ਦੇ ਵਿੱਚ ਜਾ ਰਹੇ ਹੈ ਸਾਡੇ ਉਸ ਬਜ਼ੁਰਗਾਂ ਨੂੰ ਜਿਹੜੀ ਉਹਨਾਂ ਵਾਸਤੇ ਪੈਨਸ਼ਨਾਂ ਦਾ ਜਿਹੜੀ ਪੰਜ ਹਜ਼ਾਰ ਰੁਪਇਆ ਘੱਟੋ ਘੱਟ ਪੈਨਸ਼ਨ ਦਾ ਪ੍ਰਬੰਧ ਕੀਤਾ ਜਾਵੇ, ਬੇਘਰੇ ਤੇ ਲੋੜਵੰਦਾਂ ਨੂੰ ਪਲਾਟ ਦਿੱਤੇ ਜਾਣ। ਜਿਹੜੀ ਤੁਸੀਂ ਮਹਿੰਗਾਈ ਨੂੰ ਸਿਰੇ ਤੇ ਲੈ ਗਏ ਹੋ, ਇਸ ਕਰਕੇ ਕਿਸੇ ਕੋਲੇ ਮਕਾਨ ਬਣਾਉਣ ਦੀ ਹਾਲਤ ਨਹੀਂ ਹੈ, ਉਹਨਾਂ ਵਾਸਤੇ ਮਕਾਨ ਬਣਾਉਣ ਵਾਸਤੇ ਗ੍ਰਾਂਟਾਂ ਦਿੱਤੀਆਂ ਜਾਣ। ਜਾਣੀ ਛੋਟੇ ਦੁਕਾਨਦਾਰ ਲੜ ਰਹੇ ਆ ਕਿ ਸਾਡਾ ਉਜਾੜਾ ਹੋ ਰਿਹਾ, ਇੱਥੇ ਵੱਡੇ ਮਾਲ ਆ ਰਹੇ ਹੈ, ਵੱਡੇ ਵਾਲ ਮਾਰਟ ਆ ਰਹੇ ਹੈ, ਇੱਥੇ ਈਜ਼ੀ ਡੇ ਆ ਰਹੇ ਹੈ। ਜਾਣੀ ਇਸ ਕਰਕੇ ਰੇਹੜੀ ਫੜ੍ਹੀ ਤੋਂ ਲੈ ਕੇ ਜਾਣੀ ਕਿਸਾਨ ਤੇ ਉਹ ਸਾਰਾ ਤਬਕਾ ਜਦੋਂ ਸੜਕਾਂ ਦੇ ਉੱਤੇ ਹੈ, ਜਦੋਂ ਫਸਲਾਂ ਤੋਂ ਲੈ ਕੇ ਜਾਣੀ ਖੇਤ ਤੋਂ ਲੈ ਕੇ ਪੇਟ ਤੱਕ ਦੀ ਲੜਾਈ ਛਿੜੀ ਹੋਈ ਹੈ, ਤੇ ਉਸ ਟਾਈਮ ਜਾਣੀ ਫਿਰ ਇੱਕੋ ਹੀ ਗੱਲ ਹੈ, ਇੱਥੇ ਪੁਲਿਸਾਂ ਦੇ ਜ਼ੋਰ, ਇੱਥੇ ਫੌਜਾਂ ਦੇ ਜ਼ੋਰ ਜਾਣੀ ਲੋਕਾਂ ਦਾ ਲਾਦੂ ਕੱਢਿਆ ਜਾ ਸਕੇ, ਲੋਕਾਂ ਦੀਆਂ ਢੂਹੀਆਂ ਕੁੱਟੀਆਂ ਜਾ ਸਕਣ, ਲੋਕਾਂ ਨੂੰ ਬੱਦੂ ਬਣਾਇਆ ਜਾ ਸਕੇ। ਇਸ ਗੱਲ ਦੇ ਉੱਤੇ ਚੱਲ ਰਹੇ ਆ ਕੁਲਤਾਰ ਸੰਧਵਾਂ ਵਰਗੇ, ਇਸ ਗੱਲ ਦੇ ਉੱਤੇ ਚੱਲ ਰਹੀ ਹੈ ਇੱਥੋਂ ਦੀ ਭਗਵੰਤ ਮਾਨ ਸਰਕਾਰ। ਇਸੇ ਗੱਲ ਦੇ ਵਿੱਚੋਂ ਹੀ ਹੋਇਆ ਕਿ ਜਦੋਂ ਤੁਸੀਂ ਚੌਂਕੇ ਦੇ ਵਿੱਚ ਮਾਸਟਰਾਂ ਦੀ ਹਮਾਇਤ ਤੇ ਜਾਂਦੇ ਹੋ, ਇਸ ਕਰਕੇ ਜਿਹੜੀ ਉਹ ਅੱਡ ਅੱਡ ਜਥੇਬੰਦੀਆਂ ਨੂੰ ਸਬਕ ਸਿਖਾਉਂਦੇ ਹੋਏ ਉਗਰਾਹਾਂ ਜਥੇਬੰਦੀ ਨੂੰ ਸਬਕ ਸਿਖਾਇਆ ਜਾ ਰਿਹਾ ਕਿ ਤੁਸੀਂ ਹਰੇਕ ਦੱਬੇ ਕੁਚਲੇ ਦੇ ਨਾਲ ਖੜਦੇ ਹੋ, ਤੁਸੀਂ ਹਰੇਕ ਜਿਹੜੀ ਪੀੜਤ ਦੇ ਨਾਲ ਖੜਦੇ ਹੋ, ਕਦੇ ਤੁਸੀਂ ਮਜ਼ਦੂਰਾਂ ਨਾਲ ਜਾ ਜਾ ਖੜਦੇ ਹੋ, ਕਦੇ ਤੁਸੀਂ ਠੇਕਾ ਕਾਮਿਆਂ ਨਾਲ ਜਾ ਖੜਦੇ ਹੋ, ਕਦੇ ਤੁਸੀਂ ਵਿਦਿਆਰਥੀਆਂ ਨਾਲ ਜਾ ਖੜਦੇ ਹੋ। ਇਸ ਕਰਕੇ ਤੁਸੀਂ ਉਹ ਸਾਂਝ ਨੂੰ ਪੱਕੀ ਕਰ ਰਹੇ ਹੋ, ਉਹ ਜਮਾਤੀ ਸਾਂਝ ਹੈ ਜਿਹੜੀ, ਉਹ ਸਾਂਝ ਨੂੰ ਹੋਰ ਚੰਗਾ ਬਣਾ ਰਹੇ ਹੋ ਤੇ ਤੁਹਾਨੂੰ ਸਬਕ ਸਿਖਾਉਣੇ ਆ ਪੁਲਿਸ ਰਾਹੀਂ। ਇਸ ਕਰਕੇ ਜਿਹੜੀ ਹਰਿੰਦਰ ਕੌਰ ਬਿੰਦੂ ਜਿਹੜੀ ਸਾਡੀ ਔਰਤਾਂ ਦੀ ਆਗੂ ਹੈ, ਇਸੇ ਤਰ੍ਹਾਂ ਜਾਣੀ ਹੋਰ ਔਰਤਾਂ ਨੂੰ ਜਾਣੀ ਇਸ ਤਰ੍ਹਾਂ ਲਾਈਵ ਕੁੱਟਿਆ ਗਿਆ ਹੈ। ਆਏ ਸਬਕ ਸਿਖਾਉਣ ਵਾਸਤੇ ਜਿਵੇਂ ਕਾਂ ਮਾਰ ਕੇ ਟੰਗਣਾ ਹੁੰਦਾ।
ਜਾਣੀ ਐਂ ਸਿਖਾਉਣਾ ਹੁੰਦਾ ਕਿ ਫਿਰ ਐਂ ਹੋਊਗਾ। ਤੇ ਦੂਜੇ ਪਾਸੇ ਆਹ ਕੁਲਤਾਰ ਸੰਧਵਾਂ, ਤੈਨੂੰ ਦੱਸ ਦਿੰਨੇ ਆ ਕਿ ਤੁਸੀਂ ਇਹ ਦੇਖਿਆ ਹਾਲਾਤ ਕਿ ਕਦੇ ਪੁਲਿਸਾਂ ਤੇ ਫੌਜਾਂ ਦੇ ਜ਼ੋਰ ਜਾਣੀ ਰਾਜ ਨਹੀਂ ਕੀਤਾ ਜਾ ਸਕਦਾ। ਆ ਤੁਹਾਡਾ ਰਾਸ਼ਟਰਪਤੀ ਵੀ ਇਹ ਤੁਸੀਂ ਲੋਕਾਂ ਤੋਂ ਅਖਵਾਓਗੇ ਕਿ ਕਹਿਣ ਨੂੰ ਇਹ ਕਹਿੰਦੇ ਨੇ ਕਿ ਰਾਸ਼ਟਰਪਤੀ ਬਹੁਤ ਚੰਗਾ ਸੀ, ਜਾਣੀ ਇਹਦੀ ਫੁੱਗੀ ਨਹੀਂ ਹੈ ਚੁਰਾਸੀ ਵੇਲੇ ਇਹਦੀ ਵੀ ਗੱਡੀ ਘੇਰ ਲਈ ਸੀ। ਇਸ ਕਰਕੇ ਤੁਸੀਂ ਕਾਰਪੋਰੇਟ ਘਰਾਣਿਆਂ ਦੀ ਉਹ ਚਾਕਰੀ ਕਰਕੇ ਅਹੁਦੇ ਲੈਂਦੇ ਹੋ, ਇਹੀ ਅਹੁਦਾ ਤੂੰ ਵੀ ਲਿਆ ਹੈਗਾ। ਇਸ ਕਰਕੇ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਜਾਣੀ ਕੌਲੀ ਚੱਟ ਬਣੇ ਹੋਏ ਹੋ। ਇਹਦੇ ਵਾਸਤੇ ਤੁਸੀਂ ਜੋ ਸਬਕ ਸਾਨੂੰ ਸਿਖਾਇਆ ਜਾ ਰਿਹਾ, ਜੋ ਸਬਕ ਜਾਣੀ ਇੱਥੇ ਲੋਕਾਂ ਨੂੰ ਸਿਖਾਇਆ ਜਾ ਰਿਹਾ, ਤੇ ਦੂਜੇ ਪਾਸੇ ਤੁਸੀਂ ਇਹ ਗੱਲ ਧਿਆਨ 'ਚ ਰੱਖ ਲਓ, ਕੰਧ ਤੇ ਲਿਖਿਆ ਪੜ੍ਹ ਲਓ ਕਿ ਭਰਾਵੋ, ਪੈਂਤੀ ਕਰੋੜ ਦੀ ਆਬਾਦੀ ਸੀ ਹਿੰਦੁਸਤਾਨ ਦੀ, ਜਦੋਂ ਅੰਗਰੇਜ਼ਾਂ ਨੂੰ ਦਫਾ ਕਰਨ ਵਾਸਤੇ ਲੋਕਾਂ ਨੇ ਘੋਲ ਚਲਾਇਆ, ਅਠਾਰਾਂ ਸੌ ਸਤਵੰਜਾ ਦਾ ਗਦਰ ਹੋਇਆ, ਯਾਨੀ ਉਸ ਤੋਂ ਬਾਅਦ ਲਗਾਤਾਰ ਲੋਕਾਂ ਨੇ ਉਹਨਾਂ ਦੀ ਕਬਰ ਪੱਟੀ ਹੈ, ਉਹਨਾਂ ਨੂੰ ਭਜਾਇਆ ਇੱਥੋਂ। ਤੇ ਉਹਨਾਂ ਕੋਲੇ ਫੌਜਾਂ ਬਹੁਤ ਸੀ, ਉਹਨਾਂ ਕੋਲੇ ਪੁਲਿਸਾਂ ਬਹੁਤ ਸੀ, ਉਹਨਾਂ ਦਾ ਸੂਰਜ ਦੁਨੀਆ ਤੇ ਛਿਪਦਾ ਨਹੀਂ ਸੀ। ਇਸ ਕਰਕੇ ਤੁਹਾਡਾ ਸੂਰਜ ਯਾਨੀ ਪਝੱਤਰ ਸਾਲ ਵਾਲਿਆਂ ਦਾ ਸੂਰਜ ਤਾਂ ਪਝੱਤਰ ਸਾਲ ਕੱਢ ਗਿਆ, ਤੁਹਾਡਾ ਤਾਂ ਜਾਣੀ ਪੰਜ ਸਾਲਾਂ ਦੇ ਅੱਧ ਵਿਚਾਲੇ ਡੁੱਬਦਾ ਦਿਸਦਾ ਸਾਨੂੰ। ਇਸ ਕਰਕੇ ਤੁਹਾਡੇ ਤੋਂ ਕੋਈ ਵਰਗ ਖੁਸ਼ੀ ਨਹੀਂ ਹੈ। ਤੇ ਜ਼ਬਰ ਦੇ ਜ਼ੋਰ ਕਿਸੇ ਲਹਿਰ ਨੂੰ ਦਬਾਇਆ ਨਹੀਂ ਜਾ ਸਕਦਾ, ਜ਼ਬਰ ਦੇ ਜ਼ੋਰ ਜਾਣੀ ਇੱਥੇ ਲੜਦੇ ਹੋਏ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ। ਸਾਨੂੰ ਪਤਾ ਹੈ ਕਿ ਇੱਥੇ ਅੰਡੇਮਾਨ ਜਾਣੀ ਕਾਲੇ ਪਾਣੀਆਂ ਦੀਆਂ ਜੇਲਾਂ ਵੀ ਕੱਟੀਆਂ ਸਾਡੇ ਉਹਨਾਂ ਬਜ਼ੁਰਗ ਬਾਪੂਆਂ ਨੇ, ਉਹਨਾਂ ਨੇ ਜਾਣੀ ਇਸ ਤਰ੍ਹਾਂ ਦੀਆਂ ਜੇਲਾਂ ਕੱਟੀਆਂ ਕਿ ਆਂਡੇ ਦੀ ਸ਼ੇਪ ਦੇ ਵਿੱਚ ਜਾਣੀ ਉਹਨਾਂ ਨੂੰ ਪਿੰਜਰੇ ਦੇ ਵਿੱਚ ਤਾੜਿਆ ਜਾਂਦਾ, ਉਹਨਾਂ ਦੇ ਸਰੀਰ ਕੁੱਬੇ ਹੋ ਗਏ। ਜਦੋਂ ਜੇਲ੍ਹ ਚੋਂ ਬਾਹਰ ਕੱਢਦੇ ਤੇ ਫਿਰ ਉਹ ਮੁਰਦਾਬਾਦ ਦੇ ਨਾਅਰੇ ਲਾਉਣ ਲੱਗ ਜਾਂਦੇ। ਅਸੀਂ ਉਹਨਾਂ ਦੇ ਵਾਰਸ ਹਾਂ, ਅਸੀਂ ਸੂਬੇ ਸਰਹੰਦ ਦੇ ਵਾਰਸ ਹਾਂ। ਇਸ ਕਰਕੇ ਉਹੀ ਸੂਬੇ ਸਰਹੰਦ ਦੇ ਵਾਰਸ ਹਾਂ ਜਿਹਨੇ ਇੱਥੇ ਜਾਣੀ ਅਸੀਂ ਇੱਥੇ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਸੂਬੇ ਸਰਹੰਦ ਨੂੰ ਜਿਹਨੇ ਨੱਕ 'ਚ ਨਕੇਲ ਪਾ ਕੇ ਗਲੀਆਂ 'ਚ ਘੁਮਾਇਆ ਸੀ। ਇਸ ਕਰਕੇ ਤੂੰ ਜਿਵੇਂ ਹਾਲਾਤ ਬਣਾਉਣੇ, ਸਾਨੂੰ ਤੂੰ ਸੂਬੇ ਸਰਹੰਦ ਦਾ ਵਾਰਸ ਲੱਗਦਾ ਹੈ। ਇਸ ਕਰਕੇ ਅਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਉਹਨਾਂ ਕਰਤਾਰ ਸਰਾਭਿਆਂ ਦੇ ਵਾਰਸ ਹਾਂ। ਇਸ ਵਾਸਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੀ ਇਹੀ ਹਾਲਤ ਹੋਣੀ ਆ ਕਿ ਜ਼ਬਰ ਨਾਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਹੀ ਹਾਲਤ ਤੁਹਾਡੇ ਨਾਲ ਹੋਣੀ ਆ। ਤੁਸੀਂ ਦੋ ਹਜ਼ਾਰ ਸਤਾਈ ਆਉਣ ਦਿਓ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦਾ ਤੁਹਾਨੂੰ ਦੱਸ ਦਿੰਨੇ ਆ ਕਿ ਦੋ ਹਜ਼ਾਰ ਚੌਦਾਂ ਚੇਤੇ ਕਰ ਲਓ। ਆ ਤੁਹਾਡੇ ਪਿੰਡ ਦਾ ਕੁਲਤਾਰ ਸੰਧਵਾਂ ਮਿੰਨਤਾਂ ਕਰਦਾ ਸੀ ਨੰਗਲ ਦੇ ਵਿੱਚ ਸਾਡੀਆਂ ਕਿ ਸਾਨੂੰ ਪੰਜ ਮਿੰਟ ਹੀ ਬੋਲ ਲੈਣ ਦਿਓ, ਸਾਨੂੰ ਪੰਜ ਮਿੰਟ ਵਾਸਤੇ ਸਟੇਜ ਲਾ ਲੈਣ ਦਿਓ। ਜਾਣੀ ਪਿੰਡ ਨੰਗਲ ਦੇ ਵਿੱਚ ਮਜ਼ਦੂਰਾਂ ਤੇ ਕਿਸਾਨਾਂ ਨੇ ਜਾਣੀ ਸਟੇਜ ਨਹੀਂ ਲਾਉਣ ਦਿੱਤੀ ਸੀ। ਤੁਹਾਡਾ ਡੀਐਸਪੀ ਆਇਆ ਸੀ, ਤੁਹਾਡੀ ਫੋਰਸ ਪੂਰੀ ਦੀ ਪੂਰੀ ਆਈ ਸੀ, ਕਹਿੰਦੇ ਸੀ ਕਿ ਪਰਚੇ ਪਾ ਦਾਂਗੇ। ਅਸੀਂ ਕਿਹਾ ਸੀ ਗੋਲੀ ਮਾਰ ਦੋ, ਪਰ ਇਹਨਾਂ ਦੀ ਸਟੇਜ ਨਹੀਂ ਲੱਗਣ ਦੇਣੀ। ਤੇਰੇ ਘਰ ਦੇ ਸਾਹਮਣੇ ਕਹਿ ਕੇ ਚੱਲੇ ਆ, ਤੁਹਾਡੇ ਜਿਹੋ ਜਿਹੇ ਹਾਲਾਤ ਹੈ, ਤੁਹਾਡਾ ਪਿੰਡਾਂ ਦੇ ਵਿੱਚ ਜਿਉਣਾ ਦੁੱਭਰ ਦੁੱਭਰ ਕਰ ਦਾਂਗੇ, ਤੁਹਾਡੇ ਪੈਰਾਂ ਥੱਲੇ ਅੱਗ ਮਚਾ ਦਾਂਗੇ। ਇਸ ਕਰਕੇ ਫੈਸਲਾ ਤੁਹਾਡੇ ਹੱਥ ਹੈ ਕਿ ਤੁਸੀਂ ਗੇਮ ਆਪਣੇ ਪਾਲੇ 'ਚ ਰੱਖਣੀ ਹੈ ਜਾਂ ਕਿੱਧਰ ਨੂੰ ਸੁੱਟਣੀ ਹੈ। ਇਸ ਕਰਕੇ ਜਾਣੀ ਆਹ ਫੌਰੀ ਪ੍ਰੋਗਰਾਮ ਦਿੱਤਾ ਹੈ। ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਜਾਣੀ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੋ ਜਿਹਾ ਪ੍ਰੋਗਰਾਮ ਦਿਓਗੇ, ਜਿੱਥੇ ਪ੍ਰੋਗਰਾਮ ਦਿਓਗੇ, ਜਾਣੀ ਆਪਦੀ ਹਰ ਗੱਲ ਨੂੰ ਛੱਡ ਕੇ, ਹਰ ਗੱਲ ਤੇ ਕੱਟ ਲਾ ਕੇ ਇੱਥੇ ਆਵਾਂਗੇ, ਇੱਥੇ ਆਵਾਂਗੇ, ਭਿੜਾਂਗੇ ਤੁਹਾਡੇ ਨਾਲ। ਲੈ ਆਇਓ ਫੋਰਸਾਂ, ਕਰ ਲਿਓ ਲਾਠੀ ਚਾਰਜ, ਪਾੜ ਦਿਓ ਮੱਥੇ, ਕੋਈ ਰੌਲਾ ਨਹੀਂ ਹੈ। ਤੁਸੀਂ ਸਾਨੂੰ ਆਗੂ ਰਹਿਤ ਕਰਨਾ ਚਾਹੁੰਦੇ ਹੋ, ਤੁਸੀਂ ਔਰਤਾਂ ਨੂੰ ਦੱਸਣਾ ਚਾਹੁੰਦੇ ਹੋ ਕਿ ਹਰਿੰਦਰ ਬਿੰਦੂ ਨੂੰ ਅਸੀਂ ਜਾਣੀ ਜੇਲ੍ਹ 'ਚ ਸੁੱਟਤਾ, ਉਹਦੀ ਕੁੱਟਮਾਰ ਕਰਤੀ ਹੈ, ਸ਼ਾਇਦ ਇਹਨਾਂ ਦੇ ਹੌਸਲੇ ਆ ਜਿਹੜੇ ਉਹ ਡਿੱਗ ਪੈਣਗੇ। ਇਸ ਕਰਕੇ ਜਾਣੀ ਇਹ ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ। ਕਦੇ ਅਕਾਲੀ ਦਲ ਵੇਲੇ ਮਾਝੇ ਦੀ ਧਰਤੀ ਦੇ ਉੱਤੇ ਜਾਣੀ ਆਪਦੇ ਗੁੰਡਿਆਂ ਵੱਲੋਂ ਅਕਾਲੀ ਦਲ ਵਾਲਿਆਂ ਨੇ ਸਾਧੂ ਸਿੰਘ ਤਖਤੂਪੁਰਾ ਸ਼ਹੀਦ ਕਰਵਾਇਆ। ਉਹ ਸਾਧੂ ਸਿੰਘ ਦੇ ਵਾਰਸ ਆ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਪੂਰੇ ਪੰਜਾਬ ਦੇ ਅੰਦਰ ਤੁਹਾਡੇ ਨਾਕਿਆਂ ਤੇ ਭਿੜਦੇ ਐ, ਤੁਹਾਡਾ ਜਿਉਣਾ ਦੁੱਭਰ ਕਰਦੇ ਐ। ਇਸੇ ਤਰ੍ਹਾਂ ਤੁਸੀਂ ਅਨੇਕਾਂ ਵਾਰ ਇਹੋ ਜਿਹੇ ਹੱਥ ਕੰਡੇ ਵਰਤਿਆ ਤੇ ਤੇਰਾ ਪਹਿਲੀ ਟਰਮ ਹੈ ਭਗਵੰਤ ਮਾਨਾ, ਤੂੰ ਵੀ ਵਰਤਣਾ ਕੋਈ ਰੌਲਾ ਨਹੀਂ ਹੈ। ਇਸ ਕਰਕੇ ਸਾਡੀ ਉਹ ਸੰਤ ਰਾਮ ਉਦਾਸੀ ਦੀਆਂ ਉਹ ਸਤਰਾਂ ਵਾਂਗ ਸਾਡੀ ਇੰਨੀ ਲੰਮੀ ਕਤਾਰ ਆ ਕਿ ਤੇਰੀ ਪੁਲਿਸ ਤੋਂ ਮਾਰਿਆ ਨਹੀਂ ਮੁੱਕਦੇ। ਅਸੀਂ ਬੰਦ ਬੰਦ ਕਟਵਾਉਣ ਵਾਲਿਆਂ ਦੇ ਵਾਰਸ ਹਾਂ, ਅਸੀਂ ਚਰਖੜੀਆਂ ਤੇ ਚੜ੍ਹਨ ਵਾਲਿਆਂ ਦੇ ਵਾਰਸ ਹਾਂ, ਅਸੀਂ ਜਾਣੀ ਪੁੱਠੇ ਟੰਗੇ ਤੁਸੀਂ, ਅਸੀਂ ਪੁੱਠੀਆਂ ਖੱਲਾਂ ਲੁਹਾਉਣ ਵਾਲਿਆਂ ਦੇ ਵਾਰਸ ਹਾਂ। ਇਸ ਕਰਕੇ ਤੁਸੀਂ ਕੁਲਤਾਰ ਸਿਆਂ ਉਹਨਾਂ ਦੇ ਵਾਰਸ ਨਹੀਂ ਹੋ, ਤੁਸੀਂ ਸਿਰਫ ਤੇ ਸਿਰਫ ਢੋਂਗ ਰਚਿਆ ਹੋਇਆ ਹੈ। ਇਸ ਕਰਕੇ ਤੁਸੀਂ ਜਾਣੀ ਸੂਬੇ ਸਰਹੰਦ ਤੋਂ ਲੈ ਕੇ ਅੰਬਾਨੀਆਂ ਤੇ ਅਡਾਨੀਆਂ ਤੱਕ ਤੁਸੀਂ ਉਹਨਾਂ ਦੇ ਵਾਰਸ ਹੋ, ਉਹਨਾਂ ਦੇ ਕੌਲੀ ਚੱਟੋ, ਉਹਨਾਂ ਦੀਆਂ ਜੂਠੀਆਂ ਪੱਤਲਾਂ ਚੱਟਣ ਵਾਲੇ ਹੋ। ਇਸ ਕਰਕੇ ਅਮਰੀਕਾ ਤੋਂ ਆਏ ਹੋਏ ਸੁਨੇਹੇ ਨੂੰ ਲਾਗੂ ਕਰਨ ਵਾਸਤੇ ਜਿਹੜੀ ਤੁਸੀਂ ਆਪਦੀਆਂ ਫੋਰਸਾਂ ਚਾੜ੍ਹਦੇ ਹੋ ਸਾਡੇ ਤੇ, ਤੁਸੀਂ ਆਪਦੀਆਂ ਪੁਲਿਸਾਂ ਚਾੜ੍ਹਦੇ ਹੋ ਸਾਡੇ ਤੇ, ਤੁਸੀਂ ਛਾਪੇ ਮਾਰਦੇ ਹੋ ਘਰਾਂ ਦੇ ਅੰਦਰ, ਤੁਸੀਂ ਸਿੱਧੇ ਮੱਥੇ ਟੱਕਰ ਨਹੀਂ ਸਕਦੇ, ਤੁਸੀਂ ਸਾਡੇ ਨਾਲ ਸਿੱਧੇ ਮੱਥੇ ਗੱਲ ਨਹੀਂ ਕਰ ਸਕਦੇਗੇ। ਤੁਹਾਡੇ ਕੋਲੇ ਕੋਈ ਦਲੀਲ ਨਹੀਂ ਹੈ ਲੋਕਾਂ ਦੇ ਵਿੱਚ ਖੜਨ ਵਾਸਤੇ।
ਇਸ ਕਰਕੇ ਕੋਈ ਰੌਲਾ ਨਹੀਂ ਹੈ, ਇੱਥੇ ਹੀ ਮੈਦਾਨ ਹੈ, ਇਸੇ ਮੈਦਾਨ 'ਚ ਫੈਸਲੇ ਹੋਣਗੇ। ਤੁਸੀਂ ਵੀ ਪਿੰਡਾਂ 'ਚ ਆਉਣਾ, ਅਸੀਂ ਵੀ ਪਿੰਡਾਂ 'ਚ ਰਹਿਣਾ ਹੈਗਾ। ਤੇ ਜਦੋਂ ਤੱਕ ਤੁਸੀਂ ਜੇਲੀਂ ਡੱਕੇ ਹੋਏ ਉਹ ਕਿਸਾਨ ਆਗੂਆਂ ਨੂੰ ਤੇ ਚੌਂਕੇ ਦੀ ਮੈਨੇਜਮੈਂਟ ਨੂੰ, ਜਿਹੜੇ ਲੜ ਰਹੀ ਮੈਨੇਜਮੈਂਟ ਹੈ, ਜਿਹੜੇ ਮਾਸਟਰ ਲੜ ਰਹੇ ਹੈ, ਉਹਨਾਂ ਨੂੰ ਰਿਹਾ ਨਹੀਂ ਕਰਦੇ, ਇਹ ਜੰਗ ਜਾਰੀ ਰਹਿਣੀ ਆ। ਜੇ ਤੂੰ ਆਹ ਜੰਗ ਮੁਕਾ ਲੇਗਾ, ਫਿਰ ਕੋਈ ਹੋਰ ਛਿੜ ਪੈਣੀ ਆ। ਇਸ ਕਰਕੇ ਦੇਖਿਆ ਸੀ ਕਦੇ ਬਾਦਲ ਕਿਆਂ ਨੇ, ਯਾਨੀ ਸਾਡੇ ਇਸ ਤਰ੍ਹਾਂ ਨਾਲ ਦਰਜਨਾਂ ਆਗੂ ਜਦੋਂ ਜੇਲ੍ਹਾਂ 'ਚ ਸੁੱਟੇ ਸੀ ਤੇ ਉਸ ਟਾਈਮ ਜਾਣੀ ਥੱਲੜੀਆਂ ਟੀਮਾਂ ਨੇ ਮੋਰਚਾ ਸੰਭਾਲਿਆ ਸੀ ਤੇ ਪੂਰੇ ਦੀ ਪੂਰੀ ਸੂਬਾ ਟੀਮ ਉਹ ਬਾਹਰ ਲੈ ਕੇ ਆਂਦੀ ਸੀ। ਇਹੀ ਮੂੰਗ ਤੁਹਾਡੀ ਹਿੱਕ ਤੇ ਦਲਾਂਗੇ, ਉਹ ਟੀਮ ਵੀ ਬਾਹਰ ਆਊਗੀ। ਤੁਹਾਨੂੰ ਥੁੱਕ ਕੇ ਚੱਟਣਾ ਪੈਣਾ, ਤੁਹਾਨੂੰ ਇਹ ਮੰਨਣਾ ਪੈਣਾ ਕਿ ਅਸੀਂ ਲੋਕਾਂ ਦੇ ਦੋਸ਼ੀ ਹਾਂ। ਅਸੀਂ ਸਾਨੂੰ ਇਹ ਮੰਨਣਾ ਪੈਣਾ ਕਿ ਅਸੀਂ ਲੋਕਾਂ ਦੇ ਹਾਮੀ ਹਾਂ। ਤੁਹਾਨੂੰ ਇਹ ਮੰਨਣਾ ਪੈਣਾ ਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੀਆਂ ਉਹ ਨੀਤੀਆਂ ਲਾਗੂ ਕਰਨ ਵਾਸਤੇ ਪੁਲਿਸਾਂ ਤੇ ਫੌਜਾਂ ਚਾੜ੍ਹਦੇ ਹੋ। ਸਾਨੂੰ ਇਹ ਮੰਨਣਾ ਪੈਣਾ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਇਹਨਾਂ ਲੋਕਾਂ ਦੇ ਹੱਕ ਤੇ ਹਕੂਕ ਬਚਾਉਣ ਵਾਸਤੇ ਅੱਜ ਸੜਕਾਂ ਤੇ ਆਉਂਦੇ ਹਾਂ, ਤੁਹਾਡੇ ਘਰਾਂ ਅੱਗੇ ਆਉਂਦੇ ਹਾਂ, ਤੁਹਾਨੂੰ ਸੁਣਾ ਕੇ ਜਾਂਦੇ ਹਾਂ। ਇਸ ਵਾਸਤੇ ਅਸੀਂ ਉਹ ਤੇਰੀਆਂ ਦੰਦੀਆਂ ਕੱਢਦੇ ਦੀ ਫੋਟੋ ਆ ਜਿਹੜੀ, ਜਦੋਂ ਤੂੰ ਕੁਰਸੀ ਤੇ ਬੈਠਾ ਸੀ, ਜੇ ਤੂੰ ਅੱਜ ਸਾਡੇ ਸਾਹਮਣੇ ਬੈਠਾ ਹੁੰਦਾ ਤੇ ਸ਼ਾਇਦ ਤੈਨੂੰ ਅਸੀਂ ਕੁਰਸੀ ਤੋਂ ਉਠਾ ਸਕਦੇ ਸੀਗੇ, ਭਾਵੇਂ ਸਾਡੇ ਤੇ ਲਾਠੀ ਚਾਰਜ ਹੀ ਹੋ ਜਾਂਦਾ। ਇਸ ਵਾਸਤੇ ਡਰਾਮੇ ਆ ਜਿਹੜੇ, ਇਹ ਬਹੁਤਾ ਚਿਰ ਨਹੀਂ ਚੱਲਦੇ ਹੁੰਦੇ। ਇਸ ਕਰਕੇ ਜਾਣੀ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੋ ਵੀ ਫੈਸਲਾ ਕਰੂਗੀ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਆਪਣੇ ਵਿੱਤ ਅਨੁਸਾਰ ਅਸੀਂ ਇਸ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਥੀਓ।